ਆ ਬਈ ਫਤਿਹ, ਜਿਹੜਾ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਹੈ ਨਸ਼ਾ ਛਡਾਉਣ ਦਾ ਜੀ, ਅਸੀਂ ਉਹਦੇ ਤੇ ਨਸ਼ਾ ਛੱਡ ਰਹੇ ਹਾਂ ਜੀ। ਅੱਜ ਸਰਕਾਰ ਦਵਾਈ ਦਵਾ ਕੇ ਲਿਆਉਂਦੀ ਹੈ ਸਾਨੂੰ ਜੀ, ਤੇ ਇਹਦੇ ਵੀ ਬਹੁਤ ਜ਼ਿਆਦਾ ਹੋਊਗਾ ਜੀ।
ਕਿੰਨੇ ਟਾਈਮ ਤੋਂ ਨਸ਼ਾ ਕਰ ਰਹੇ ਹੋ ਪਹਿਲਾਂ?
ਅੱਜ ਤਾਂ ਜੀ ਛੇ ਸੱਤ ਸਾਲਾਂ ਤੋਂ ਕਰ ਰਹੇ ਹਾਂ ਜੀ।
ਛੇ ਸੱਤ ਸਾਲ ਤੋਂ ਪਹਿਲਾਂ।
ਕੀ ਨਸ਼ਾ ਕਰ ਰਹੇ ਸੀ?
ਪਹਿਲਾਂ ਭੁੱਕੀ ਕੱਪਾ ਖਾਂਦੇ ਸੀ ਤੇ ਹੁਣ ਜੀ ਜੂ ਬਈ ਗੋਲੀ ਵੀ ਖਾ ਲੈਂਦੇ ਸੀ।
ਹਾਂ, ਇਸ ਵਕਤ ਤੁਸੀਂ ਥਾਣਾ ਛਾਜਲੀ ਬੈਠੇ ਹੋ, ਦੇਖ ਸਕਦੇ ਹੋ ਦੋਸਤੋ, ਥਾਣਾ ਛਾਜਲੀ ਵੱਲੋਂ ਅੱਜ ਨਸ਼ੇ ਛਡਾਉਣ ਲਈ ਲਿਜਾ ਰਹੇ ਨੇ। ਦਸ ਨੌਜਵਾਨਾਂ ਦਾ, ਬਜ਼ੁਰਗਾਂ ਦਾ ਪਹਿਲਾਂ ਨਸ਼ਾ ਛਡਾਇਆ, ਸੱਤ ਨੂੰ ਅੱਜ ਲੈ ਕੇ ਜਾ ਰਹੇ ਨੇ। ਕ- ਕਹਿ ਸਕਦੇ ਹਾਂ ਵਿੱਚ ਚਿੱਟੇ ਵਾਲੇ, ਗੋਲੀਆਂ ਜੋ ਵੀ ਖਾਂਦੇ ਸੀ, ਜੋ ਖੁਸ਼ੀ ਨਾਲ ਛੱਡਣਾ ਚਾਹੁੰਦੇ ਸੀ, ਇਹ ਸਾਹਮਣੇ ਆਈ ਹੈ ਗੱਲ। ਪੂਰੀ ਵੀਡੀਓ ਦੇਖੋ ਐਂਡ ਤੱਕ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ। ਆ ਰਹੇ ਹੋ ਆਪ ਖੁਸ਼ੀ ਨਾਲ ਜਾ ਰਹੇ ਹੋ?
ਹਾਂ ਜੀ, ਮੈਂ ਖੁਸ਼ ਹੋਗਾ ਸੁੱਕੇ ਜਾ ਰਹੇ ਹਾਂ ਆਪ ਜੀ। ਹਾਂਜੀ।
ਅੱਛਾ, ਦਵਾਈ ਲੈ ਰਹੇ ਹੋ?
ਆਪ ਤੇ ਮਨੋਂ ਛੱਡਣ ਜਾ ਰਹੇ ਹਾਂ ਜੀ।
ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਵੀ ਉਹੀ ਨਸ਼ਾ ਕਰਦੇ ਹੋ?
ਹਾਂ ਜੀ, ਨਸ਼ਾ ਕਰਦੇ ਹਾਂ।
ਅੱਜ ਇਸ ਵਕਤ ਥਾਣਾ ਛਾਜਲੀ ਦੇ ਵਿੱਚ ਬੈਠੇ ਹੋਗੇ, ਕੀ ਕਹਿਣਾ ਚਾਹੁੰਦੇ ਹੋ? ਆਪਦੀ ਖੁਸ਼ੀ ਨਾਲ ਛੱਡਣਾ ਚਾਹੁੰਦੇ ਹੋ ਜਾਂ ਕਿਵੇਂ?
ਆਪਦੀ ਖੁਸ਼ੀ ਨਾਲ ਛੱਡਣਾ ਚਾਹੁੰਦੇ ਜੀ ਅਸੀਂ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਨਸ਼ਾ ਪਹਿਲਾਂ?
ਅਸੀਂ ਛੇ ਸੱਤ ਸਾਲਾਂ ਤੋਂ।
ਛੇ ਸੱਤ ਸਾਲ ਤੋਂ ਪਹਿਲਾਂ।
ਕੀ ਨਸ਼ਾ ਕਰ ਰਹੇ ਹੋ?
ਚਿੱਟਾ ਪੀ ਰਹੇ।
ਚਿੱਟਾ ਪੀ ਰਹੇ ਹੋ?
ਹਾਂ ਜੀ।
ਠੀਕ ਹੈ। ਕਿੰਨੇ ਕੁ ਜਾ ਰਹੇ ਹੋ ਅੱਜ ਛੱਡਣ?
ਅੱਜ ਅਸੀਂ ਸੱਤ ਅੱਠ ਜਣੇ ਜਾ ਰਹੇ ਹਾਂ ਜੀ।
ਸੱਤ ਅੱਠ ਜਣੇ ਛੱਡਣ ਜਾ ਰਹੇ ਹੋ।
ਹਾਂ ਜੀ।
ਮਾਣਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਡੀਜੀਪੀ ਸਾਹਿਬ, ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਅਸੀਂ ਜਿਹੜੇ ਵੱਡੇ ਸਮਗਲਰ ਹੈ ਉਹਨਾਂ ਤੇ ਬਣਦੀ ਕਾਰਵਾਈ ਕਰ ਰਹੇ ਹਾਂ। ਇਸੇ ਤਹਿਤ ਜਿਹੜੇ ਕੋਈ ਪੀਣ ਵਾਲੇ ਨੇ, ਜਿਹੜੇ ਆਪਦੀ ਸਵੈ ਇੱਛਾ ਨਾਲ ਨਸ਼ਾ ਛੱਡਣਾ ਚਾਹੁੰਦੇ ਆ, ਅਸੀਂ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕਰ ਰਹੇ ਹਾਂ। ਉਹਨਾਂ ਮੀਟਿੰਗਾਂ ਦੇ ਨਤੀਜੇ ਵਜੋਂ ਕੁਝ ਨੌਜਵਾਨ ਸਾਡੇ ਸਾਹਮਣੇ ਆਏ ਨੇ ਜਿਹੜੇ ਵਿਲਿੰਗ ਹੋ ਕੇ ਨਸ਼ਾ ਛੱਡਣਾ ਚਾਹੁੰਦੇ ਆ, ਤੇ ਅਸੀਂ ਅੱਜ ਉਹਨਾਂ ਨੂੰ ਓਟ ਸੈਂਟਰ ਦੇ ਵਿੱਚ ਜਿਹੜੇ ਸਾਡੇ ਸਾਈਕੈਟ੍ਰਿਸਟ ਨੇ ਜੋ ਦਿੜਬੇ ਬਹਿੰਦੇ ਨੇ, ਉਹਨਾਂ ਕੋਲ ਜਾ ਕੇ ਇਹਨਾਂ ਦਾ ਬਣਦਾ ਜਿਹੜਾ ਪ੍ਰੋਪਰ ਟ੍ਰੀਟਮੈਂਟ ਕਰਾਇਆ ਜਾਊਗਾ। ਜੇ ਕਿਸੇ ਨੂੰ ਇਲਾਜ ਦੌਰਾਨ ਜ਼ਿਆਦਾ ਲੱਗਿਆ ਤਾਂ ਉਹਨੂੰ ਰੀਹੈਬਿਲਿਟੇਸ਼ਨ ਲਈ ਘਾਬ ਦਾ ਸੈਂਟਰ ਵਿੱਚ ਦਾਖਲ ਕਰਾਇਆ ਜਾਊਗਾ।
ਕਿਵੇਂ ਲੱਗਦਾ ਹੈਗਾ?
ਪਰ ਇਹ ਠੇਕੇ ਟੁੱਕੇ ਕਰ ਦੇਣ ਤਾਂ ਵਧੀਆ ਜੀ।
ਠੇਕੇ ਕਾਦੇ?
ਭੁੱਕੀ ਬਾਕੀ ਦੇ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਪਹਿਲਾਂ ਨੌਕਰੀ ਨੌਕਰੀ ਤਾਂ ਮਿਲਦੀ ਨਹੀਂ ਕੋਈ।
ਹਾਂ।
ਪੜ੍ਹਦੇ ਨੇ ਪਹਿਲਾਂ ਨੌਜਵਾਨਾਂ ਲਾ ਲਓ, ਫਿਰ ਜਦੋਂ ਕੰਮ ਕਰਨਾ ਪੈਂਦਾ ਕੰਮ ਹੁੰਦਾ ਨਹੀਂ। ਲਾ ਲਓ ਵੀ ਬੀਏ ਤੱਕ ਪੜ੍ਹਦਾ ਰਹੇਗਾ, ਉਹ ਕਿੱਥੋਂ ਖੇਤ 'ਚ ਕੰਮ ਕਰ ਲੂਗਾ? ਮਾੜਾ ਮੋਟਾ ਗੋਲੀਆਂ ਗੱਪਿਆਂ ਤੋਂ ਇੱਧਰ ਲੱਗ ਜਾਂਦੇ ਨੇ ਜੀ।
ਅੱਛਾ, ਕਿੰਨੇ
ਕੁ ਬੱਚੇ ਅੱਜ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਵਿਅਕਤੀ ਨੇ?
ਅਸੀਂ ਹੁਣ ਤੱਕ ਪਹਿਲਾਂ ਵੀ ਦਸ ਦੇ ਕਰੀਬ ਦਾ ਇਲਾਜ ਅਸੀਂ ਸ਼ੁਰੂ ਕਰਵਾ ਦਿੱਤਾ। ਅੱਜ ਵੀ ਸਾਡੇ ਕੋਲ ਸੱਤ ਇਹੋ ਜਿਹੇ ਆਏ ਨੇ, ਬਜ਼ੁਰਗ ਵੀ ਨੇ ਵਿੱਚ ਜਿਹੜੇ ਪੁਰਾਣੇ, ਕੁਝ ਨਵੇਂ ਮੁੰਡੇ ਨੇ ਜਿਹੜੇ ਵਿਲਿੰਗਲੀ ਆਏ ਨੇ। ਅਸੀਂ ਇਹਨਾਂ ਦਾ ਵੀ ਸੱਤਾਂ ਦਾ ਦਿੜਬੇ ਤੋਂ ਇਲਾਜ ਸ਼ੁਰੂ ਕਰਾਉਣ ਲੱਗੇ ਹਾਂ।
ਤੇ ਇਹ ਲੰਮਾ ਸਮਾਂ ਚੱਲਣਾ ਜੀ ਇਸ ਤਰ੍ਹਾਂ?
ਇਹ ਅਸੀਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਤਹਿਤ ਅਸੀਂ ਇੱਕ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ, ਉਹਦੇ ਵਿੱਚ ਅਸੀਂ ਇਹ ਦਿਨ ਹਰ ਹਰ ਇੱਕ ਦਿਨ ਦੀ ਰੂਟੀਨ ਹੈ, ਅਸੀਂ ਪਿੰਡਾਂ ਵਿੱਚ ਵੀਡੀਸੀ ਮੀਟਿੰਗਾਂ ਕਰਦੇ ਹਾਂ, ਉਸੇ ਦੇ ਨਤੀਜੇ ਵਜੋਂ ਲੋਕ ਆਪਣੇ ਆਪ ਸਾਹਮਣੇ ਆ ਰਹੇ ਨੇ।
ਸਰ, ਕੀ ਕੀ ਨਸ਼ਾ ਕਰਦੇ ਨੇ ਜੀ ਇਹ?
ਕਿੰਨੇ ਕੁ ਨੇ ਜਿਹੜੇ
ਕੀ ਕੀ ਨਸ਼ਾ ਕਰਦੇ ਨੇ ਜੀ ਇਹ?
ਇਹਦੇ ਵਿੱਚੋਂ ਕੁਝ ਤਾਂ ਭੁੱਕੀ ਖਾਂਦੇ ਸੀ, ਕੁਝ ਗੋਲੀਆਂ, ਕੁਝ ਚਿੱਟੇ ਵਾਲੇ ਵੀ- ਚਿੱਟਾ ਵੀ ਪੀਂਦੇ ਨੇ, ਉਹ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਨੇ।
ਹੁਣ ਤੱਕ ਕਿੰਨੇ ਨੇ ਜਿਹੜੇ ਤੁਸੀਂ ਇਸ ਤਰ੍ਹਾਂ ਦੇ ਅਹ, ਛੁਡਾ ਚੁੱਕੇ ਹੋ?
ਅਸੀਂ ਦਸ ਦਾ ਪਹਿਲੋਂ ਕਰਾਤਾ, ਸਬ ਡਿਵੀਜ਼ਨ ਦੇ ਵਿੱਚ ਤੀਹ ਹੋ ਗਏ। ਦਿੜਬਾ ਥਾਣਾ ਜਿਹੜਾ ਹੈਗਾ, ਦਿੜਬਾ, ਛਾਜਲੀ ਦੇ ਧਰਮਗੜ੍ਹ ਥਾਣੇ ਵਿੱਚੋਂ ਅਸੀਂ ਤੀਹ ਦੇ ਕਰੀਬ ਸਾਡੀ ਸਬ ਡਿਵੀਜ਼ਨ ਵਿੱਚੋਂ ਟ੍ਰੀਟਮੈਂਟ ਸ਼ੁਰੂ ਹੋ ਗਿਆ ਤੇ ਅੱਜ ਅਸੀਂ ਸੱਤ ਬੰਦੇ ਛਾਜਲੀ ਥਾਣੇ ਵਿੱਚੋਂ ਲੈ ਕੇ ਜਾ ਰਹੇ ਹਾਂ।
ਇਹ ਕਿੰਨਾ ਕੁ ਸਮਾਂ ਲੰਮਾ, ਕਿੰਨਾ ਚਿਰ ਚੱਲਣਾ ਇਸ?
ਇਹ ਡਾਕਟਰ ਦੇ ਮੁਤਾਬਕ ਆ ਜੀ, ਜਿੰਨਾ ਚਿਰ ਡਾਕਟਰ ਇਹਨਾਂ ਨੂੰ ਦਵਾਈ ਪ੍ਰਿਸਕ੍ਰਾਈਬ ਕਰਨਗੇ ਓਨਾ ਚਿਰ ਚੱਲੂਗਾ।
ਨਾ ਇਸ ਤਰ੍ਹਾਂ ਨਹੀਂ, ਜਿਵੇਂ ਜਿਵੇਂ ਅੱਜ ਕਰਾ ਰਹੇ ਹੋ ਸੱਤ ਦਾ, ਇਹ ਤੋਂ ਬਾਅਦ ਵੀ ਚੱਲੂ ਇਹ?
ਨਹੀਂ, ਇਹ ਡੇਲੀ ਰੂਟੀਨ 'ਚ ਚੱਲ ਰਿਹਾ ਜੀ।
ਠੀਕ ਹੈ, ਲੰਮਾ ਸਮਾਂ ਚੱਲੂ ਜੀ।
ਹਾਂਜੀ, ਦਮ- ਜਿੰਨਾ ਚਿਰ ਅਸੀਂ ਲੱਗੇ ਹੋਏ ਨਸ਼ਾ ਅਹ, ਖਤਮ ਕਰਨ ਵਾਲੀ ਇੱਕ ਮੁਹਿੰਮ।
ਹੀ ਹੈ। ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਕੱਤੀ ਮਈ ਦਾ ਇੱਕ ਅਲਟੀਮੇਟਮ ਦਿੱਤਾ ਗਿਆ, ਉਸੇ ਤਹਿਤ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਦੇਖ ਸਕਦੇ ਹੋ ਦੋਸਤੋ, ਥਾਣਾ ਛਾਜਲੀ ਵਿਖੋਂ ਅੱਜ ਦਸ ਪਹਿਲਾਂ ਨਸ਼ਾ ਛਡਾਇਆ ਗਿਆ ਤੇ ਸੱਤ ਨੂੰ ਅੱਜ ਲਿਜਾ ਰਹੇ ਨੇ। ਦਿੜਬੇ ਵਿਖੇ ਜਿੱਥੇ ਵੀ ਨਸ਼ਾ ਛਡਾਇਆ ਜਾਂਦਾ, ਉਹ ਕੈਂਪ ਦੇ ਵਿੱਚ ਲਿਜਾਣਗੇ। ਅੱਜ ਨੌਜਵਾਨਾਂ ਨੂੰ ਐਸਐਚਓ ਸਾਹਿਬ ਲੈ ਕੇ ਜਾ ਰਹੇ ਨੇ ਸੱਤ, ਵਿੱਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਵਿੱਚ ਗੋਲੀਆਂ ਵੀ ਕਹਿ ਲਓ ਜੀਭ ਵਾਲੀਆਂ, ਹੁਣ ਡੋਡੇ ਤਾਂ ਹੁਣ ਸ- ਪਤਾ ਹੀ ਆਪਾਂ ਨੂੰ, ਜਾਂ ਚਿੱਟੇ ਵਾਲੇ ਨੌਜਵਾਨ ਨੇ, ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਦਸ ਪਹਿਲਾਂ ਤੀਹ ਦੇ ਲਗਭਗ ਅਸੀਂ ਇਸ ਤੋਂ ਪਹਿਲਾਂ ਜਿਹੜਾ ਨਸ਼ਾ ਉਹ ਛਡਾ ਚੁੱਕੇ ਆਂਗੇ। ਅੱਜ ਨਸ਼ਾ ਛਡਾਉਣ ਵਾਸਤੇ ਕਹਿੰਦੇ ਨੇ ਮੁਹਿੰਮ ਛੇੜੀ ਆ ਵੀ ਨੌਜਵਾਨਾਂ ਨੂੰ ਭਰਤੀ ਕਰਕੇ ਨਸ਼ਾ ਛਡਾਉਣਾ ਹੈ।
ਹਾਂਜੀ।
ਕਿਵੇਂ ਲੱਗਦੀ ਹੈ ਗੱਲਬਾਤ, ਇਹ ਸਿਰੇ ਚੜੂਗੀ?
ਦੇਖੋ ਜੀ, ਉਹ ਤਾਂ ਹੁਣ ਵਕਤ ਸਮਾਂ ਦੱਸੂ ਜੀ।
ਅੱਛਾ, ਜਿਵੇਂ ਅੱਜ ਸੱਤ ਨੌਜਵਾਨਾਂ ਨੂੰ ਲਗਾਏ ਨੇ ਛਾਜਲੀ ਥਾਣੇ ਚੋਂ ਵੀ ਤੁਹਾਨੂੰ ਭਰਤੀ ਕਰਕੇ ਨਸ਼ਾ ਛਡਾਵਾਂਗੇ, ਸਰਕਾਰ ਵੱਲੋਂ ਵੀ ਆਈ ਹੈਗੀ ਉੱਤੋਂ ਉਹ, ਕਿਵੇਂ ਲੱਗਦਾ ਵੀ ਛੱਡ ਛੱਡ ਦੇਣਗੇ ਨੌਜਵਾਨ ਨਸ਼ਾ ਇਸ ਤਰ੍ਹਾਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ। ਦੇਖੋ ਜੀ, ਮਨ ਬਣਾ ਲੈਣ ਤਾਂ ਛੱਡ ਦੇਣਗੇ ਜੀ।
ਵਿੱਚ ਬਜ਼ੁਰਗ ਵੀ ਗਏ ਨੇ ਸੱਤਰ ਸੱਤਰ ਸਾਲ ਦੇ, ਸ਼ਾਇਦ ਜੀਭ ਵਾਲੀਆਂ ਖਾਂਦੇ ਹੋਣ ਜਾਂ ਕਹਿੰਦੇ ਡੋਡੇ ਭੁੱਕੀ ਖਾਂਦੇ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਵੇਂ ਲੱਗਦਾ ਹੈਗਾ?
ਦੇਖੋ, ਛੱਡ ਤਾਂ ਦੇਣਗੇ ਜੀ, ਪਰ ਕੋਈ ਬਦਲ ਤਾਂ ਮਿਲ ਜੇ, ਜੇ ਠੇਕੇ ਠੁਕੇ ਕਰ ਦੇਣ ਤਾਂ ਵਧੀਆ ਜੀ।
ਠੇਕੇ ਕਾਹਦੇ?
ਭੁੱਕੀ ਭਾਕੀ ਦੇ ਜੀ।
ਅੱਛਾ, ਫੇਰ ਜਾਨੀ ਕਿ ਠੀਕ ਹੈ।
ਹੁਣ ਤੁਹਾਨੂੰ ਪਤਾ ਹੀ ਹੈ ਜੀ, ਪਹਿਲਾਂ ਨੌਕਰੀ ਨੌਕਰੀ ਤਾਂ ਮਿਲਦੀ ਨਹੀਂ ਕੋਈ।
ਹਾਂ,
ਪੜ੍ਹਦੇ ਨੇ ਪਹਿਲਾਂ ਨੌਜਵਾਨ ਲਾ ਲਓ, ਫਿਰ ਜਦੋਂ ਕੰਮ ਕਰਨਾ ਪੈਂਦਾ ਕੰਮ ਹੁੰਦਾ ਨਹੀਂ।
ਠੀਕ ਹੈ,
ਮਾਂ ਬਾਪ ਪਹਿਲਾਂ ਕੰਮ ਨਹੀਂ ਲਾਉਂਦੇ ਛੋਟੇ ਹੁੰਦਿਆਂ ਨੂੰ, ਫਿਰ ਜਿਹੜਾ ਤੁਸੀਂ ਲਾ ਲਓ ਵੀ ਬੀਏ ਤੱਕ ਪੜ੍ਹਦਾ ਰਿਹਾ ਹੈਗਾ, ਉਹ ਕਿੱਥੋਂ ਖੇਤ 'ਚ ਕੰਮ ਕਰ ਲੂਗਾ? ਫਿਰ ਮਾੜਾ ਮੋਟਾ ਗੋਲੀਆਂ ਗੱਪਿਆਂ 'ਚ ਇੱਧਰ ਲੱਗ ਜਾਂਦੇ ਨੇ ਜੀ।
ਠੀਕ ਹੈ। ਅੱਛਾ, ਉਸੇ ਟੈਨਸ਼ਨ 'ਚ ਜਾਨੀ ਕਿ ਕਹਿ ਦਈਏ ਨਸ਼ੇ ਤੇ ਲੱਗ ਜਾ।
ਹੋਰ ਹੋਰ ਸਹੀ ਗੱਲ ਹੈ ਜੀ।
ਠੀਕ ਹੈ।